440 ਵੇਂ Amritsar ਸਥਾਪਨਾ ਦਿਵਸ ਸੰਬੰਧੀ ਵਾਤਾਵਰਣ ਨੂੰ ਬਚਾਉਣ ਦੇ ਲਈ Ranjit Avenue 'ਚ ਸਥਿਤ ਗੁਰਦੁਆਰਾ ਛੇਵੀਂ ਪਾਤਸ਼ਾਹੀ 'ਚ 'ਆ ਲਿਟਲ ਗਾਰਡਨਰ' ਨਾਂ ਦੀ Film ਵਿਖਾਈ ਗਈ। ਇਸ Film 'ਚ ਵਾਤਾਵਰਣ ਨੂੰ ਬਚਾਉਣ ਦੇ ਲਈ ਸੰਦੇਸ਼ ਦਿੱਤਾ ਗਿਆ। ਪ੍ਰਬੰਧਕ ਰਵਨੀਤ ਸਿੰਘ ਨੇ ਦੱਸਿਆ ਕਿ ਖਾਸ ਕਰ ਬੱਚਿਆਂ ਨੂੰ ਵਾਤਾਵਰਣ ਨੂੰ ਪ੍ਰਦੂਸ਼ਿਤ ਹੋਣ ਤੋਂ ਬਚਾਉਣ ਦੇ ਲਈ ਖਾਸ ਉਪਰਾਲਾ ਕੀਤਾ ਗਿਆ ਹੈ, ਤਾਂ ਕਿ ਦਿਨ ਬ ਦਿਨ ਵੱਧ ਪ੍ਰਦੂਸ਼ਿਤ ਹੋ ਰਹੀ ਗੁਰੂ ਨਗਰੀ ਨੂੰ ਹਰਿਆ ਭਰਿਆ ਕਰ ਪ੍ਰਦੂਸ਼ਣ ਤੋਂ ਬਚਾਇਆ ਜਾ ਸਕੇ।
Amritsar ਦਾ 440ਵਾਂ ਸਥਾਪਨਾ ਦਿਵਸ ਜਿਹੜਾ ਆ ਰਿਹਾ 27 ਜੂਨ ਨੂੰ ਮੰਗਲਵਾਰ, ਇਸ ਦਿਨ ਨੂੰ ਗੁਰੂ ਰਾਮਦਾਸ ਜੀ ਨੂੰ ਨੀਂਹ ਰੱਖਿਆ ਇਸ ਸ਼ਹਿਰ ਦੇ 440 ਸਾਲ ਪੂਰੇ ਹੋ ਜਾਣੇ ਹੈ। ਤੇ ਅਸੀਂ ਅੱਜ ਜਿਹੜਾ ਇਹ ਮੰਤਵ ਹੈ ਇਸ ਪ੍ਰੋਗਰਾਮ ਦਾ, ਉਹ ਇਹੀ ਹੈ ਕਿ Amritsar ਦੇ ਜਿਹੜੇ ਸ਼ਹਿਰ ਦੇ ਵਿੱਚ ਜਿਹੜੀਆਂ ਵਾਤਾਵਰਣ ਸੰਬੰਧੀ ਜਿੰਨੇ ਵੀ ਇਸ਼ੂਜ਼ ਨੇ, ਚਾਹੇ ਉਹ ਹਵਾ ਦੇ ਇਸ਼ੂਜ਼ ਨੇ ਕਿ ਆਪਣਾ ਸ਼ਹਿਰ ਦੁਨੀਆ ਵਿੱਚ 21ਵੇਂ ਨੰਬਰ ਤੇ ਸਭ ਤੋਂ ਪ੍ਰਦੂਸ਼ਿਤ ਸ਼ਹਿਰਾਂ ਦੇ ਵਿੱਚ ਗਿਣਿਆ ਜਾ ਰਿਹਾ ਹੈ ਤੇ ਹਰ ਸਾਲ ਇੱਥੇ 3 ਫੁੱਟ ਜਿਹੜਾ ਪਾਣੀ ਡੂੰਘਾ ਹੋ ਰਿਹਾ ਹੈ, ਹਰਿਆਵਲ ਖੇਤਰ ਇੱਥੋਂ ਦਾ 1% ਤੋਂ ਵੀ ਘੱਟ ਹੈ। ਇਹ ਸਾਰੀਆਂ ਸਮੱਸਿਆਵਾਂ ਦੇ ਨਾਲ ਇੱਥੋਂ ਦੇ ਯਾਤਰੀ ਜਿਹੜੇ ਨੇ ਹਰ ਸਾਲ ਹਰ ਰੋਜ਼ 1 ਲੱਖ ਯਾਤਰੂ ਇੱਥੇ ਆ ਰਿਹਾ ਤੇ ਹਰ ਰੋਜ਼ 700 ਟਨ ਕੂੜਾ ਜਿਹੜਾ ਇਸ ਸ਼ਹਿਰ ਵਿੱਚ ਉਪਜਦਾ ਹੈ ਤੇ 30% ਤੋਂ ਜਿਹੜਾ ਬਾਅਦ ਹੈ ਉਹਦੀ ਕੋਈ ਦੇਖ ਰੇਖ ਨਹੀਂ ਹੋ ਰਹੀ। ਉਹ ਸੜਕਾਂ ਦੇ ਉੱਤੇ ਜਾਂ ਫਿਰ ਡੰਪ ਕੀਤਾ ਜਾ ਰਿਹਾ ਜਾਂ ਉਹਨੂੰ ਅੱਗ ਲਗਾਈ ਜਾ ਰਹੀ ਹੈ ਜਾਂ ਰੁਲ ਰਿਹਾ। ਸੋ ਇਹ ਸਾਰੀਆਂ ਸਮੱਸਿਆਵਾਂ ਨੂੰ ਉਜਾਗਰ ਕਰਨ ਲਈ ਜਿਹੜਾ Amritsar ਦਾ 440ਵਾਂ ਸਥਾਪਨਾ ਦਿਵਸ ਅਸੀਂ ਧੂਮਧਾਮ ਨਾਲ ਮਨਾ ਰਹੇ ਹਾਂ।
27 ਜੂਨ ਨੂੰ ਸਵੇਰੇ 6 ਵਜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵਾਕ ਫਾਰ Amritsar ਸਰਵ ਧਰਮ ਯਾਤਰਾ ਦਾ ਵੀ ਆਯੋਜਨ ਕੀਤਾ ਗਿਆ। Amritsar ਤੋਂ ਸੁਮਿਤ ਖੰਨਾ, Jagbani ਟੀਵੀ।